Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਵਿੱਚ ਚਾਰ ਜ਼ਿਲ੍ਹਿਆਂ ਦੀਆਂ ਨਗਰ ਨਿਗਮ ਦੀਆਂ ਚੋਣਾਂ ਦੌਰਾਨ ਕੁਝ ਇਲਾਕਿਆਂ ਵਿੱਚ ਜਿਮਨੀ ਚੋਣਾਂ ਵੀ ਹੋ ਰਹੀਆਂ ਹਨ। ਗੁਰਦਾਸਪੁਰ ਦੇ ਵਾਰਡ ਨੰਬਰ ਸੋਲਾਂ ਦੇ ਕੌਂਸਲਰ ਪਰਸ਼ੋਤਮ ਲਾਲ ਦੀ ਦੋ ਸਾਲ ਪਹਿਲਾਂ ਹੋਈ ਮੌਤ ਕਾਰਨ ਇਸ ਵਾਰਡ ਲਈ ਵੀ ਵੋਟਾਂ ਪੈਣ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਅਤੇ VOTING ਪ੍ਰਕਿਰਿਆ ਬਹੁਤ ਹੀ ਅਮਨ ਅਮਾਨ ਨਾਲ ਚੱਲ ਰਹੀ ਹੈ। ਵਾਰਡ ਵਿੱਚ ਕੁੱਲ ਦੋ ਬੂਥ ਬਣਾਏ ਗਏ ਹਨ ਅਤੇ ਕੁੱਲ ਪੰਦਰਾਂ ਸੌ ਇਕਤਾਲੀ ਵੋਟਾਂ ਹਨ, ਪਰ ਸਿਰਫ ਦੋ ਹੀ ਉਮੀਦਵਾਰ ਮੈਦਾਨ ਵਿੱਚ ਹਨ। ਹਰਦੀਪ ਸਿੰਘ ਬੇਦੀ ਆਮ ਆਦਮੀ ਪਾਰਟੀ ਅਤੇ ਵਰੁਣ ਸ਼ਰਮਾ ਕਾਂਗਰਸ ਦੇ ਉਮੀਦਵਾਰ ਹਨ। ਅਕਾਲੀ ਦਲ ਅਤੇ ਭਾਜਪਾ ਦੇ ਉਮੀਦਵਾਰਾਂ ਨੇ ਵੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਸਨ, ਪਰ ਦੋਹਾਂ ਦੇ ਕਾਗਜ਼ ਦਸਤਾਵੇਜ਼ ਅਧੂਰੇ ਹੋਣ ਕਾਰਨ ਰੱਦ ਕਰ ਦਿੱਤੇ ਗਏ ਸਨ। ਦੱਸ ਦਈਏ ਕਿ ਗੁਰਦਾਸਪੁਰ ਨਗਰ ਕੌਂਸਲ ਤੇ ਕਾਂਗਰਸ ਦਾ ਕਬਜ਼ਾ ਹੈ ਤੇ ਦੋ ਹਜ਼ਾਰ ਇੱਕੀ ਵਿੱਚ ਹੋਈਆਂ ਚੋਣਾਂ ਦੌਰਾਨ ਉਨੱਤੀ ਦੀਆਂ ਉਨੱਤੀ ਸੀਟਾਂ ਕਾਂਗਰਸ ਪਾਰਟੀ ਨੇ ਜਿੱਤੀਆਂ ਸਨ। ਉਸ ਸਮੇਂ ਸੂਬੇ ਵਿੱਚ ਕਾਂਗਰਸ ਦੀ ਸਰਕਾਰ ਸੀ, ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਚੁੱਕੀ ਹੈ। ਪਰ ਜੇ ਗੱਲ ਜਿੱਤ ਦੇ ਦਾਅਵੇ ਦੀ ਕਰੀਏ ਤਾਂ ਦੋਹਾਂ ਪਾਰਟੀਆਂ ਦੇ ਉਮੀਦਵਾਰ ਆਪਣੀ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਖਾਸ ਰਿਪੋਰਟ।
ਸਾਡੀ ਜਿਹੜੀ ਵਾਰਡ ਹੈ, ਵਾਰਡ ਨੰਬਰ ਸੋਲਾਂ ਸਤਾਰਾਂ ਸਰ, ਇਹ 'ਚ ਆਪਾਂ ਸਰ ਸੀਵਰੇਜ ਜਿਹੜੇ ਪਾਣੀ ਜਿਹੜਾ ਇਕੱਠਾ ਹੁੰਦਾ ਨਾ ਸਰ, ਸ- ਸਾਡੇ ਸਰ ਸੈਨਿਕ ਗੈਸਟ ਹੋਏ ਨਾ ਵਾਰਡ ਨੰਬਰ ਸੋਲਾਂ 'ਚ ਹੁੰਦਾ ਇਕੱਠਾ, ਨਾ ਸਤਾਰਾਂ 'ਚ ਹੁੰਦਾ ਸਰ। ਜਦੋਂ ਬਾਰਿਸ਼ ਹੁੰਦੀ ਹੈ ਸਰ, ਤੁਸੀਂ ਦੇਖੋ ਕਿਤੇ ਪਹਿਲਾਂ ਪਾਣੀ ਹੁੰਦਾ ਰਿਹਾ ਪਹਿਲੇ ਟਾਈਮ 'ਚ ਇਕੱਠਾ, ਅੱਜ ਦੀ ਤਰੀਕ ਦੇਖੋ ਸੈਨਿਕ ਗੈਸਟ ਹੋਈ ਗਲੀ 'ਚ ਹੋਏਗਾ, ਪਾਣੀ ਇਕੱਠਾ ਨਹੀਂ ਹੋਏਗਾ ਸਰ। ਜੇ ਕਿਤੇ ਬਾਈ ਜਾਂ ਸਰ ਬਹੁਤਾ ਕਿਤੇ ਪਾਣੀ ਉਹ ਬਾਰਿਸ਼ ਹੋਏ ਤੇਜ਼, ਫਿਰ ਕਿਤੇ ਕਹਿ ਸਕਦੇ ਨੇ, ਨੋਰਮਲ ਜਿਹਾ ਪਾਣੀ ਸਾਡੇ ਵਾਰਡ 'ਚ ਇਕੱਠਾ ਨਹੀਂ ਹੁੰਦਾ ਜੀ।
ਲੱਗਦਾ ਕਿ ਲੋਕਾਂ
ਸਾਡੀ ਵਾਰਡ ਦੇ ਲੋਕ ਬਹੁਤ ਸਮਝਦਾਰ ਹੈ, ਉਹਨਾਂ ਨੂੰ ਪਤਾ ਇੰਨੇ ਸਾਲਾਂ ਤੋਂ ਕੌਣ ਮਿਹਨਤ ਕਰ ਰਿਹਾ ਵਾ ਤੇ ਵੋਟ ਦਾ ਕੌਣ ਹੱਕਦਾਰ ਹੈ। ਬਹੁਤ ਸਮਝਦਾਰ ਹੈ ਵਾਰਡ ਨੰਬਰ ਸੋਲਾਂ ਦੇ ਲੋਕ।
ਮੇਰੀ ਆਮ ਆਦਮੀ ਪਾਰਟੀ ਨੇ ਨਹੀਂ, ਮੈਨੂੰ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਔਰ ਲੋਕ ਗੁਰਦਾਸਪੁਰ ਦੇ ਚਾਹੁੰਦੇ ਸੀ ਵੀ ਗੁਰਦਾਸਪੁਰ ਦੇ ਵਿੱਚ ਕਮ ਸੇ ਕਮ ਨਗਰ ਕੌਂਸਲ ਦੇ ਵਿੱਚ ਇੱਕ ਬੰਦਾ ਤਾਂ ਪਹੁੰਚਾਇਆ ਜਾਏ ਜਿਹੜਾ ਆਪੋਜੀਸ਼ਨ ਕਰ ਸਕੇ। ਹੁਣ ਤਾਂ ਇਹਨਾਂ ਦੀ ਆਪੋਜੀਸ਼ਨ ਕੋਈ ਨਹੀਂ ਹੈ। ਜਿਹੜੇ ਸਾਡੇ ਵਿਰੋਧੀ ਆ ਉਹ ਤਾਂ ਬਾਂਹ ਖੜੇ ਕਰਨ ਵਾਲੇ ਹੀ ਆ, ਜੋ ਇਹ ਕਹਿਣਗੇ ਉਹ ਕਰੀ ਜਾਣਗੇ। ਅਸੀਂ ਇਹਨਾਂ ਦੀ ਜਿਹੜੇ ਜੋ ਵੀ ਕਮੀਆਂ ਨੇ ਗੁਰਦਾਸਪੁਰ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਅੱਜ ਸਫਾਈ ਦਾ ਬਹੁਤ ਮਾੜਾ ਹਾਲ ਹੈ। ਤੁਸੀਂ ਅਮਰ ਪੈਲੇਸ ਵਾਲੀ ਗਲੀ ਦੇ ਵਿੱਚ ਜਾ ਕੇ ਦੇਖ ਲਓ, ਉੱਥੇ ਹਰ ਵੇਲੇ ਸੀਵਰੇਜ ਦਾ ਪਾਣੀ ਨਹਿਰਾਂ ਵਾਂਗ ਚੱਲਦਾ ਔਰ ਉੱਥੋਂ ਬਿਮਾਰੀਆਂ ਫੈਲਦੀਆਂ ਨੇ। ਜੋ ਕੂੜਾ ਕਰਕਟ ਹੈ ਉਹ ਸ਼ਹਿਰ ਦੇ ਆਸੇ-ਪਾਸੇ ਜੋ ਚੁੱਕ ਕੇ ਪਹਿਲੇ ਤੇ ਸ਼ਹਿਰ ਦੇ ਵਿੱਚ ਢੇਰ ਲੱਗੇ ਹੁੰਦੇ ਆ, ਫਿਰ ਬਾਈਪਾਸ ਦੇ ਆਲੇ ਦੁਆਲੇ ਉਹਨੂੰ ਸੁੱਟਿਆ ਜਾਂਦਾ। ਮੈਂ ਇੱਕ ਹੀ ਜਾਵਾਂਗਾ ਔਰ ਇਹ ਅਠਾਈਆਂ ਨੂੰ ਪੂਰਾ ਦਾ ਪੂਰਾ ਜੋ ਉੱਥੇ ਚੱਲ ਰਿਹਾ ਨਾ ਜੀ, ਉਹ ਮੈਂ ਤੁਹਾਡੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੀ ਜੇ ਮੈਨੂੰ ਮੈਨੂੰ ਜਿਸ ਤਰੀਕੇ ਨਾਲ ਪਿਆਰ ਮਿਲਿਆ, ਮੈਨੂੰ ਸ਼ਕਤੀ ਮੇਰੇ ਵੋਟਰਾਂ ਨੇ ਦਿੱਤੀ ਤੇ ਮੈਂ ਉਹਨੂੰ ਪੂਰੀ ਤਰ੍ਹਾਂ ਨੰਗਿਆ ਕਰਾਂਗਾ।
ਚੋਣ ਕਮਿਸ਼ਨ ਦੀਆਂ ਦੀਆਂ ਹਦਾਇਤਾਂ ਦੇ ਅਨੁਸਾਰ ਤੇ ਸਾਡੇ ਐਸਐਸਪੀ ਸਾਹਿਬ ਸ੍ਰੀ ਗੁਰਦਾਸਪੁਰ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਸੁਰੱਖਿਆ ਨੂੰ ਲੈ ਕੇ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਹੈ ਸੋਲਾਂ ਨੰਬਰ ਵਾਰਡ ਦੀ ਓਂਕਾਰ ਨਗਰ ਦੇ ਵਿੱਚ, ਉਹਦੇ ਵਿੱਚ ਅਸੀਂ ਜਿਹੜੀ ਆ ਛੇ ਨਾਕੇ ਲਗਾ ਰੱਖੇ ਨੇ, ਚਾਰ ਪੈਟਰੋਲਿੰਗਾਂ ਨੇ ਤੇ ਜਿਹੜੀ ਸਾਡੀਆਂ ਦੋ ਰਿਜ਼ਰਵਾਂ ਨੇ ਜਿਹੜੀ ਪੋਲਿੰਗ ਬੂਥ ਦੇ ਉੱਤੇ ਹਾਜ਼ਰ ਨੇ, ਤੇ ਜਿੱਥੇ ਬਿਲਕੁਲ ਅ, ਜਿਹੜੀ ਅ, ਚੋਣ ਪ੍ਰਕਿਰਿਆ ਵਾ ਅਮਨ ਅਮਾਨ ਦੇ ਨਾਲ ਚੱਲ ਰਹੀ ਆ, ਤੇ ਜਿਹੜੀ ਆ ਅ, ਇਹ ਚੋਣ ਪ੍ਰਕਿਰਿਆ ਅਮਨ ਅਮਾਨ ਹੋ ਕੇ ਜਿਹੜੀਆਂ ਚੋਣਾਂ ਬੜੀ ਅ, ਜਿਹਨੂੰ ਕਹਿੰਦੇ ਬਿਨਾਂ ਪੱਖਪਾਤ ਦੇ ਸੰਪੂਰਨ ਹੋਣਗੀਆਂ।
ਸਵੇਰੇ ਪਤਾ ਲੱਗਿਆ ਕੋਈ ਹੰਗਾਮਾ ਵੀ ਹੋਇਆ ਜੀ?
ਨਹੀਂ ਜੀ, ਕੋਈ ਇਸ ਤਰ੍ਹਾਂ ਦਾ ਹੰਗਾਮਾ ਨਹੀਂ ਸੀ। ਉਹ ਇਸ ਆਪਸ ਦੇ ਵਿੱਚ ਦੋਵੇਂ ਪਾਰਟੀਆਂ ਦੇ ਬੂਥ ਤੋਂ ਕੋਈ ਏਦਾਂ ਕੋਈ ਗੱਲਬਾਤ, ਲੜਾਈ ਵਗੈਰਾ ਕੁਝ ਨਹੀਂ ਹੈ। ਸਿਰਫ ਨਾਰਮਲੀ ਆਪਸ ਦੇ ਬਸ ਅਹ, ਉਹ ਕਹਿ ਸਕਦੇ ਆ ਵੀ ਹੈਲੋ ਹਾਈ ਹੋ ਰਹੀ ਸੀ ਤੇ ਲੋਕਾਂ ਨੇ ਕਹਤਾ ਹਾਂ ਹੰਗਾਮਾ। ਆਲਰੇਡੀ ਸਿਕਿਉਰਿਟੀ ਲੱਗੀ ਆ ਸਾਡੇ ਜਿਹੜੇ ਲਾਈਨ ਦੇ ਵਿੱਚ, ਅਸੀਂ ਲਵਾ ਕੇ ਵਾਰੀ ਸਿਰ ਉਹਨਾਂ ਨੂੰ ਭੇਜ ਰਹੇ ਆ, ਤਾਂ ਆਪਣੀ ਜਿਹੜੀ ਵਾਰੀ ਸਿਰ ਲੋਕੀ ਵੋਟ ਪਾ ਕੇ ਆਪਣੀ ਅਮਨ ਆ ਆ ਤੇ ਜਾ ਰਹੇ ਨੇ।